ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਨਾਹਰ ਸਿੰਘ ਰੰਗੀਲਾ। ਆ ਤੁਹਾਨੂੰ ਲੈ ਕੇ ਚੱਲਦੇ ਹਾਂ ਹਲਕਾ ਅਮਲੋਹ ਦੇ ਮੰਡੀ ਗੋਬਿੰਦਗੜ੍ਹ ਵਿਖੇ, ਜਿੱਥੇ ਹਲਕਾ ਵਿਧਾਇਕ ਗੁਰਿੰਦਰ ਸਿੰਘ ਗੈਰੀ ਬੜਿੰਗ ਵੱਲੋਂ ਅੱਜ ਮੰਡੀ ਗੋਬਿੰਦਗੜ੍ਹ ਦੇ ਜਿਮਖਾਨਾ ਕਲੱਬ ਵਿਖੇ ਆਲ ਵੈਦਰ ਸਵੀਮਿੰਗ ਪੂਲ ਦਾ ਨੀਂਹ ਪੱਥਰ ਰੱਖਿਆ ਗਿਆ ਹੈ। ਇਸ ਮੌਕੇ ਹਲਕਾ ਵਿਧਾਇਕ ਗੁਰਿੰਦਰ ਸਿੰਘ ਗੈਰੀ ਬੜਿੰਗ ਨੇ ਕਿਹਾ ਕਿ ਇਸ ਸਵੀਮਿੰਗ ਪੂਲ ਦੇ ਬਣਨ ਨਾਲ ਇਲਾਕੇ ਦੇ ਲੋਕਾਂ ਦੀ ਲੰਮੇ ਸਮੇਂ ਤੋਂ ਚੱਲ ਰਹੀ ਮੰਗ ਪੂਰੀ ਹੋਵੇਗੀ ਅਤੇ ਇਸ ਸਵੀਮਿੰਗ ਪੂਲ ਦਾ ਕੰਮ ਆਉਂਦੇ ਛੇ ਮਹੀਨਿਆਂ ਦੇ ਅੰਦਰ ਅੰਦਰ ਪੂਰਾ ਕਰ ਲਿਆ ਜਾਵੇਗਾ। ਉਹਨਾਂ ਦੱਸਿਆ ਕਿ ਲੋਕਾਂ ਲਈ ਇਸ ਪੁਲ ਵਿੱਚ ਸਰਦੀਆਂ ਦੌਰਾਨ ਗਰਮ ਪਾਣੀ ਤੇ ਗਰਮੀਆਂ ਦੌਰਾਨ ਤਾਜ਼ੇ ਪਾਣੀ ਦੀ ਸੁਵਿਧਾ ਉਪਲਬਧ ਹੋਵੇਗੀ। ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਮੰਡੀ ਗੋਬਿੰਦਗੜ੍ਹ ਜਿਮਖਾਨਾ ਕਲੱਬ ਦੀਆਂ ਤਸਵੀਰਾਂ, ਜਿੱਥੇ ਅੱਜ ਗੈਰੀ ਬੜਿੰਗ ਵੱਲੋਂ ਉਦਘਾਟਨ ਨੀਂਹ ਪੱਥਰ ਆ ਜਿਹੜਾ ਉਹ ਰੱਖਿਆ ਗਿਆ। ਤੇ ਅੱਜ ਤੁਹਾਡੀ ਉਹਨਾਂ ਨਾਲ ਹੁਣ ਆਪਾਂ ਗੱਲਬਾਤ ਵੀ ਕਰਾਉਂਦੇ ਹਾਂ, ਉਹਨਾਂ ਨੇ ਇਸ ਮੌਕੇ ਕੀ ਕਿਹਾ ਤੇ ਕੀ ਸੰਦੇਸ਼ ਦਿੱਤਾ, ਅੱਜ ਉਹ ਕਰਦੇ ਹਾਂ ਗੱਲਬਾਤ ਗੁਰਿੰਦਰ ਸਿੰਘ ਗੈਰੀ ਬੜਿੰਗ, ਹਲਕਾ ਵਿਧਾਇਕ ਅਮਲੋਹ ਦੇ ਨਾਲ।
ਬੜੀ ਖੁਸ਼ੀ ਦੀ ਗੱਲ ਹੈ ਕਿ ਨਗਰ ਕੌਂਸਲ ਮੰਡੀ ਗੋਬਿੰਦਗੜ੍ਹ ਵੱਲੋਂ ਅ, ਨਗਰ ਕੌਂਸਲ ਦੇ ਸਾਡੇ ਪ੍ਰਧਾਨ ਸਰਦਾਰ ਹਰਪ੍ਰੀਤ ਸਿੰਘ ਪ੍ਰਿੰਸ ਜੀ ਤੇ ਸਾਰੇ ਐਮਸੀ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ ਸ਼ਹਿਰ ਦੇ ਵਿੱਚ ਇੱਕ ਆਲ ਵੈਦਰ ਸਵਿਮਿੰਗ ਪੂਲ ਹੈ ਜਿਹੜਾ, ਉਹਦਾ ਅੱਜ ਅਸੀਂ ਅ, ਨੀਂਹ ਪੱਥਰ ਰੱਖਿਆ, ਕੰਮ ਸ਼ੁਰੂ ਹੋ ਜਾਣਾ। ਅ, ਲਗਭਗ ਸਾਢੇ ਚਾਰ ਕਰੋੜ ਦੇ ਐਸਟੀਮੇਟ ਦੇ ਨਾਲ ਇਹ ਸਵਿਮਿੰਗ ਪੂਲ ਤਿਆਰ ਹੋ ਰਿਹਾ, ਜਿਹੜਾ ਸਰਦੀਆਂ ਦੇ ਵਿੱਚ ਕੋਸਾ ਪਾਣੀ ਤੇ ਅ, ਗਰਮੀਆਂ ਦੇ ਵਿੱਚ ਨਿਰਮਲ ਪਾਣੀ ਹੋਊਗਾ, ਤਾਂ ਕਿ ਸਾਰਾ ਸਾਲ ਬੱਚੇ ਤੇ ਬਜ਼ੁਰਗ ਸਾਰੇ ਇਹਦਾ ਇਸਤੇਮਾਲ ਕਰ ਸਕਣ। ਉਹਦੇ ਨਾਲ ਨਾਲ ਕੋਚ ਵਾਸਤੇ ਤੇ ਚੇਂਜਿੰਗ ਰੂਮ ਵਾਸਤੇ ਟਾਇਲਟ ਬਲਾਕ ਤੇ ਚੇਂਜਿੰਗ ਰੂਮ ਦਾ ਬਲਾਕ ਵੀ ਤਿਆਰ ਕੀਤਾ ਜਾਣਾ। ਤੇ ਮੇਰੇ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਇੱਕ ਕਾਫੀ ਲੰਬੇ ਸਮੇਂ ਤੋਂ ਜਿਹੜਾ ਸਾਡੀ ਟੀਮ ਦਾ ਸ਼ਹਿਰ ਨੂੰ ਵਾਅਦਾ ਸੀਗਾ, ਉਹ ਵਾਅਦਾ ਅੱਜ ਅਸੀਂ ਪੂਰਾ ਕਰ ਰਹੇ ਹਾਂ। ਉਹਦਾ ਕੰਮ ਬਹੁਤ ਜਲਦ ਹੁਣ ਸ਼ੁਰੂ ਕਰਕੇ ਟਾਰਗੇਟ ਹੈ ਕਿ ਅਗਲੇ ਛੇ ਮਹੀਨੇ ਦੇ ਵਿੱਚ ਵਿੱਚ ਇਹਨੂੰ ਮੁਕੰਮਲ ਕਰਕੇ ਲੋਕਾਂ ਦੇ ਹਵਾਲੇ।
ਸਰ, ਇਸ ਇਸ ਦੀ ਕੁੱਲ ਲਾਗਤ ਕਿੰਨੀ ਆਏਗੀ ਜੀ ਸਵਿਮਿੰਗ ਪੂਲ ਦੀ?
ਚਾਰ ਕਰੋੜ ਛਪੰਜਾ ਲੱਖ ਦਾ ਐਸਟੀਮੇਟ ਹੈ ਜੀ, ਅ, ਜਿਹਦੇ ਵਿੱਚ ਇੱਕ ਹਾਫ ਓਲੰਪਿਕ ਸਾਈਜ਼ ਦਾ ਸਵਿਮਿੰਗ ਪੂਲ ਹੈ, ਆਲ ਵੈਦਰ ਸਵਿਮਿੰਗ ਪੂਲ, ਜਿਹੜਾ ਗਰਮੀਆਂ 'ਚ ਅ, ਠੰਡਾ ਤੇ ਸਰਦੀਆਂ 'ਚ ਕੋਸਾ ਪਾਣੀ, ਤੇ ਉਹਦੇ ਨਾਲ ਨਾਲ ਇੱਕ ਬਿਲਡਿੰਗ ਬਲੋਕ ਬਲੋਕ ਹੈ, ਜਿਹਦੇ ਵਿੱਚ ਚੇਂਜਿੰਗ ਰੂਮਸ, ਟਾਇਲਟ, ਕੋਚ ਦਾ ਕਮਰਾ, ਇਲੈਕਟ੍ਰੀਕਲ ਰੂਮ ਉਹ ਸਾਰਾ ਹੈ। ਨਾਲ ਇੱਕ ਬੈਲੈਂਸਿੰਗ ਟੈਂਕ ਤੇ ਇੱਕ ਜਿਹੜਾ ਆਪਣਾ ਪਾਣੀ ਨੂੰ ਗਰਮ ਕਰਨ ਵਾਲਾ ਜਿਹੜਾ ਸਿਸਟਮ ਹੁੰਦਾ, ਉਹਦੇ ਵਾਸਤੇ ਵੀ ਉਹ ਸਾਰਾ ਸਿਸਟਮ ਇਹਦੇ ਵਿੱਚ ਹੈ।
ਸਰ, ਇਸ ਸਵਿਮਿੰਗ ਪੂਲ
ਸਰ, ਇਹਨੂੰ ਸਿਰਫ ਜਿਮਖਾਨਾ ਕਲੱਬ ਦੇ ਮੈਂਬਰਸ ਹੀ ਯੂਜ਼ ਕਰ ਸਕਣਗੇ ਜਾਂ ਸਾਰੇ ਕੋਈ ਵੀ ਜਾ ਸਕਦਾ?
ਨਹੀਂ ਨਹੀਂ, ਇਹ ਸਾਰੇ ਇਹ ਇਹ ਸਾਰੇ ਸ਼ਹਿਰ ਵਾਸਤੇ ਸਾਂਝਾ ਜੀ। ਇਹ ਪੂਰੇ, ਕਿਉਂਕਿ ਇਹ ਨਗਰ ਕੌਂਸਲ ਵੱਲੋਂ ਬਣਾਇਆ ਜਾ ਰਿਹਾ, ਇਹ ਸਾਰੇ ਸ਼ਹਿਰ ਵਾਸਤੇ ਸਾਂਝਾ ਹੈ। ਹਾਂ, ਪਰ ਇਹ ਗੱਲ ਜ਼ਰੂਰ ਚੱਲੀ ਹੈ ਸਾਡੀ ਕਿ ਵੀ ਇਹਦੀ ਦੇਖ ਸੰਭਾਲ ਵਾਸਤੇ ਜਿਹੜਾ ਜਿਮਖਾਨਾ ਕਲੱਬ ਦੀ ਮੈਨੇਜਮੈਂਟ ਆ, ਉਹਨੂੰ ਦੇ ਦਿੱਤਾ ਜਾਵੇ, ਪਰ ਇਹ ਓਪਨ ਸਾਰੇ ਸ਼ਹਿਰ ਵਾਸਤੇ ਰਹੂਗਾ।
Thank you.